ਪੱਤਰਕਾਰ ਬੂਟਾ ਸਿੰਘ ਗਾਲਵ, ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਅੱਜ Jan Shakti News Punjab ਦੀ ਜਿਹੜੀ ਟੀਮ ਆ, ਪਿੰਡ ਤੱਪੜ ਹਰਨੀਆਂ ਜਗਰਾਉਂ ਦੇ ਨਜ਼ਦੀਕ ਪੈਂਦਾ ਵਾ, ਉੱਥੇ ਪਹੁੰਚੀ ਹੋਈ ਆ, ਜਿੱਥੇ ਅੱਜ ਸਾਰੇ ਭਾਰਤ ਵਿੱਚ ਭਾਰਤ ਰਤਨ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਉਸੇ ਲੜੀ ਤਹਿਤ ਅੱਜ ਪਿੰਡ ਤੱਪੜ ਹਰਨੀਆਂ ਵਿਖੇ ਸੂਬੇਦਾਰ ਸਾਧੂ ਸਿੰਘ ਤੱਪੜ ਦੀ ਅਗਵਾਈ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਵਾ। ਇਸੇ ਆਓ ਆਪਾਂ ਗੱਲਬਾਤ ਕਰੀਏ ਸੂਬੇਦਾਰ ਸਾਧੂ ਸਿੰਘ ਤੱਪੜ ਨਾਲ, ਸਾਨੂੰ ਕੀ ਕਹਿੰਦੇ ਹਨ ਅਤੇ ਇਸ ਪ੍ਰੋਗਰਾਮ ਦੇ ਵਿੱਚ ਐਡਵੋਕੇਟ ਭੈਣ ਜੀ ਪਰਮਿੰਦਰ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਵਾ, ਉਹਨਾਂ ਨੇ ਵੀ ਸੰਬੋਧਨ ਕੀਤਾ ਵਾ। ਇਸ ਤੋਂ ਸਿਵਾਏ ਸੰਤ ਰਾਮ ਮੱਲੀ ਪੰਜਾਬ ਦੇ ਸਕੱਤਰ ਆ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨੇ ਝੰਡਾ ਚੜ੍ਹਾਉਣ ਦੀ ਰਸਮ ਕੀਤੀ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਰਛਪਾਲ ਸਿੰਘ ਮਾਸਟਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਾਨੂੰ ਕੀ ਕਹਿੰਦੇ ਹਨ। ਆਓ ਆਪਾਂ ਸਾਨੂੰ ਝੰਡਾ ਚੜ੍ਹਾਉਣ ਦੀ ਰਸਮ ਅਤੇ ਆਪਣਾ ਭਾਰਤ ਰਤਨ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਵਿੱਚ ਲੈ ਕੇ ਚੱਲੀਏ। ਹਾਂਜੀ।
वोट हमारा, राज तुम्हारा।
नहीं चलेगा, नहीं चलेगा।
वोट हमारा, राज तुम्हारा।
नहीं चलेगा, नहीं चलेगा।
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਚਲੋ ਜੀ।
ਪਾਓ, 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 ਪਹਿਲਾਂ ਪਾਈਦਾ ਹੁੰਦਾ ਪਹਿਲਾਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹਨਾਂ ਨੂੰ ਸਨਮਾਨਿਤ ਕਰਨ ਵਾਲੇ ਹਰਜੀਤ ਸਿੰਘ ਬੱਬੂ ਜੀ ਤੇ ਆਪਣੇ ਕੈਪਟਨ ਸਾਹਿਬ ਸਰਦਾਰ ਸਾਧੂ ਸਿੰਘ ਜੀ ਤੇ ਫੌਜੀ ਸਾਹਿਬ ਆਪਣੇ ਕਲੇਰ ਸਾਹਿਬ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸਰਦਾਰ ਹਰਦੇਵ ਸਿੰਘ ਜੀ ਥਾਣੇਦਾਰ ਸਾਹਿਬ, ਇਹਨਾਂ ਨੇ ਵੀ।
ਚਲੋ ਜੀ।
ਠੀਕ ਹੈ ਜੀ।
ਠੀਕ ਹੈ, ਚਲੋ ਚਲੋ।
ਠੀਕ ਆ ਮੱਲੀ ਸਾਹਿਬ।
ਖੜ੍ਹਨ ਦੀ ਲੋੜ, ਮੂਵੀ 'ਚ ਖੜ੍ਹਨ ਦੀ ਲੋੜ ਨਹੀਂ ਹੁੰਦੀ।
ਹਾਂ, ਬਸ ਪਾ ਕੇ ਨਾਲ ਦੀ ਨਾਲ ਹੀ ਤੁਰੇ ਚੱਲੋ।
ਪਿੱਛੇ ਹਟ ਜਾਓ।
ਤੁਰੇ ਚੱਲੋ ਨਾਲ ਦੀ ਨਾਲ ਹੀ ਬਸ।
ਪਿੱਛੇ ਹਟ ਜਾਓ।
ਹੋ ਜਾਓ ਜੀ ਅੱਗੇ।
ਚਰਨਾ ਮੇਰਾ ਸਟੂਡੈਂਟ ਰਿਹਾ ਬਈ।
ਠੀਕ ਹੈ।
ਕਾਪੀਆਂ ਵਡਿਆਈਆਂ ਨਹੀਂ ਵੀ ਇੱਥੋਂ ਦੇ ਕਿੰਨੇ ਜਵਾਕ ਆ ਜਿਹੜੇ ਡੱਕਾ ਨਹੀਂ ਲਿਖਣਾ ਆਉਂਦਾ ਸੀ, ਰਿਸਕ ਲੈ ਕੇ ਆਪਦੀ ਨੌਕਰੀ ਇਹਨੂੰ ਵੀ ਕਰਾਇਆ। ਕਿੰਨੇ ਜਵਾਕ ਨਹੀਂ, ਮੈਂ ਤਾਂ ਕਹਿੰਦਾ ਬੜੇ ਜਵਾਕ ਹੁੰਦੇ ਇੱਥੋਂ ਪੇਪਰ ਦੇਣ ਜਾਂਦੇ ਨਾ ਉੱਥੇ ਸਾਡੇ।
ਆਜੋ ਜੀ, ਆਜੋ, ਆਜੋ।
ਕਿਉਂ ਮੁੰਡਿਆਂ ਨੇ
ਇਹਨਾਂ ਨੇ ਭਰਨਾ ਜਾ ਵੜੋ, ਕੋਈ ਨਾ।
ਲਾਉਂਦੇ ਨੇ ਉਹ।
ਠੀਕ ਹੈ, ਪਿੱਛੇ ਹਟ ਚਲੋ ਜੀ, ਨਾਲ ਦੀ ਨਾਲ ਹੀ।
ਇੱਧਰ ਨੂੰ ਕਰਿਓ ਮੂੰਹ।
ਚਲੋ ਜੀ, ਪਿੱਛੇ ਹਟ ਜਾਓ।
ਵਕੀਲ ਸਾਹਿਬ।
ਵਾਰੀ ਵਾਰੀ ਪਿੱਛੇ ਹਟ ਚਲੋ।
ਲਓ ਲਓ ਸਰ, ਓਕੇ।
ਠੀਕ ਹੈ ਜੀ, ਇੱਧਰ ਹੀ ਪਰੇ ਦੀ।
ਉਹ ਆਪਣੇ ਇਹਨਾਂ ਦੇ ਨਾਲ ਕੋਈ ਹੈ ਨਹੀਂ ਗਾ ਨੇੜੇ ਤੇੜੇ ਕੋਈ ਜਨਰੇਟਰ ਵਾਲਾ? ਗ੍ਰੇਡ ਕਿਹੜਾ ਲੱਗਦਾ?
ਉੱਠੋ ਵੀ ਜੀ।
ਆ ਜਾਓ, ਆ ਜਾਓ ਵੀਰੇ, ਹੋਰ ਆ ਜਾਓ।
ਗ੍ਰੇਡ ਦਾ ਪਤਾ ਕਿਹੜਾ ਲੱਗਦਾ?
ਉੱਠੋ ਜੀ, ਉੱਠੋ, ਉੱਠੋ। ਇੱਧਰ ਦੀ ਮਗਰ ਦੀ ਆ ਜਾਓ।
ਮੱਲੀ ਸਾਹਿਬ, ਚਲੋ ਲੰਘ ਤੱਕ ਕਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਆਵਾਂਗੇ। ਇੱਕ ਮਿੰਟ ਜੀ, ਦੋ ਕੁ ਨਾਅਰੇ ਲਾ ਦਿਓ ਜੀ।
ਲਾਓ ਜੀ, ਲਾਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
ਕੱਢ ਦੋ ਜੀ, ਕੱਢ ਦਿਓ।
ਜੈ ਭੀਮ,
ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਤਾੜੀਆਂ ਮਾਰ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਚਲੋ ਜੀ।
जो हमसे टकराएगा।
ਸਭ ਨੂੰ ਸਤਿ ਸ੍ਰੀ ਅਕਾਲ।
ਅੱਜ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜੇ ਤੇ ਪਹਿਲਾਂ ਤਾਂ ਮੈਂ ਸਭ ਨੂੰ ਮੁਬਾਰਕਾਂ ਦਿੰਦੀ ਹਾਂ ਬਹੁਤ ਬਹੁਤ, ਠੀਕ ਹੈ। ਤੇ ਇੱਕ ਪਾਰਟੀ ਵਰਕਰਾਂ ਵੱਲੋਂ ਅੱਜ ਇੱਥੇ ਦਫ਼ਤਰ ਦਾ ਉਦਘਾਟਨ ਆ, ਉਹਦੇ ਵਿੱਚ ਵੀ ਸਾਡੀ ਸ਼ਮੂਲੀਅਤ ਬਹੁਤ ਜ਼ਰੂਰੀ ਸੀ ਅੱਜ ਬਿਜ਼ੀ ਸ਼ਡਿਊਲ ਦੇ ਬਾਵਜੂਦ ਵੀ। ਉਸ ਦਾ ਵੀ ਮੈਂ ਪਾਰਟੀ ਵਰਕਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਪਾਰਟੀ ਪਿੱਛੇ ਨਹੀਂ ਜਾਣੀ ਚਾਹੀਦੀ, ਅੱਗੇ ਤੋਂ ਅੱਗੇ ਵੱਧਦੀ ਜਾਵੇ ਤੇ ਸਾਡੇ ਨਾਲ ਹੋਰ ਜਿਹੜਾ ਯੂਥ ਆ ਉਹ ਸਭ ਜੁੜੇ, ਤਾਂ ਕਿ ਲੋਕਾਂ ਦੀਆਂ ਪ੍ਰੋਬਲਮਾਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਸਮਝ ਸਕੀਏ ਤੇ ਗਾਹਾਂ ਆਪਣੀ ਸਰਕਾਰ ਤੱਕ ਪਹੁੰਚਾ ਸਕੀਏ। ਤੇ ਇਸ ਵਾਸਤੇ ਮੈਂ ਭਾਜੀ ਮਾਨ ਸਾਹਿਬ ਤੇ ਤੱਪੜ ਭਾਜੀ ਦਾ, ਸਾਧੂ ਸਿੰਘ ਭਾਜੀ ਦਾ ਤੇ ਹੋਰ ਮੇਰੇ ਵੀਰਾਂ ਦਾ ਤੇ ਭੈਣਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਅੱਜ ਮੈਨੂੰ ਇਸ ਮੌਕੇ ਤੇ ਸੱਦਿਆ। ਤੇ ਵੈਸੇ ਤਾਂ ਮੈਂ ਇਹਨਾਂ ਨਾਲ, ਪਾਰਟੀ ਨਾਲ ਮੈਂ ਸ਼ੁਰੂ ਤੋਂ ਜੁੜੀ ਹੋਈ ਹਾਂ, ਮੇਰਾ ਇਹਨਾਂ ਨਾਲ ਬਹੁਤ ਪ੍ਰੇਮ ਆ ਸਾਰੀ ਪਾਰਟੀ ਨਾਲ। ਜਿੱਥੇ ਇਹ ਕਹਿਣ ਚਾਹੇ ਮੈਨੂੰ 100 ਕੰਮ ਹੋਵੇ, ਮੈਂ ਛੱਡ ਕੇ ਜ਼ਰੂਰ ਆਉਂਦੀ ਹਾਂ, ਕਿਉਂਕਿ ਇਹਨਾਂ ਨਾਲ ਸਾਡਾ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ ਤੇ ਪਰਮਾਤਮਾ ਕਰੇ ਐਵੇਂ ਹੀ ਬਣਿਆ ਰਹੇ। ਤੇ ਇੱਕ ਵਾਰੀ ਫਿਰ ਤੋਂ ਭੀਮ ਰਾਓ ਅੰਬੇਦਕਰ ਡਾਕਟਰ ਸਾਹਿਬ ਦੇ ਜਨਮ ਦਿਨ ਦੀਆਂ ਸਾਰੀ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਨੇ ਸਾਨੂੰ ਜ਼ਿੰਦਗੀ ਵਿੱਚ ਅੱਗੇ ਵਧਣਾ ਤੇ ਸਾਨੂੰ ਕਾਨੂੰਨ ਰਾਹੀਂ ਅਸੀਂ ਜਿਹੜੇ ਕੀੜੇ ਮਕੌੜੇ ਸਾਨੂੰ ਪਹਿਲਾਂ ਸਮਝਿਆ ਜਾਂਦਾ ਸੀ, ਹੁਣ ਸਾਡਾ ਵੀ ਜਿਹੜਾ ਸਥਾਨ ਆ, ਸਿਰਫ ਕਾਨੂੰਨ ਦੇ ਆਧਾਰ 'ਤੇ ਅਸੀਂ ਉੱਤੇ ਆਏ ਹਾਂ। ਤੇ ਇਸ ਲਈ ਅਸੀਂ ਦੁਬਾਰਾ ਤੋਂ ਬਹੁਤ ਬਹੁਤ ਮੈਂ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹੋਏ ਧੰਨਵਾਦ ਦੀ ਖਿਮਾ ਦੀ ਜਾਚਕ ਹਾਂ, ਜੇ ਕੋਈ ਭੁੱਲ ਚੁੱਕ ਹੋਵੇ ਤਾਂ ਮਾਫ ਕਰਨਾ।
ਮੈਂ ਸੰਤ ਰਾਮ ਮੱਲੀ, ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਇਹਨਾਂ ਨੇ ਵਿਸ਼ੇਸ਼ ਤੌਰ ਤੇ ਮੈਨੂੰ ਬੁਲਾਇਆ ਕਿਉਂਕਿ ਮੈਂ ਇੰਚਾਰਜ ਮੈਨੂੰ ਲੋਕ ਸਭਾ ਫਰੀਦਕੋਟ ਦਾ ਲਾਇਆ ਪਾਰਟੀ ਨੇ। ਫਿਰ ਵੀ ਮੇਰਾ ਪਿਆਰ ਸਤਿਕਾਰ ਕਰਦੇ ਹੋਏ ਇਹਨਾਂ ਨੇ ਪਹਿਲਾਂ ਮੈਂ ਇੰਚਾਰਜ ਇਹਨਾਂ ਨੇ ਬੁਲਾਇਆ ਤੇ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ 133ਵੇਂ ਜਨਮ ਦਿਨ ਦੀ ਸਮੁੱਚੇ ਬਹੁਜਨ ਸਮਾਜ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾ ਪੈਦਾ ਹੁੰਦੇ ਤੇ ਅੱਜ ਅਸੀਂ ਬੋਲ ਨਹੀਂ ਸਕਦੇ ਸੀ, ਕਿਉਂਕਿ ਵਰਨ ਵਿਵਸਥਾ ਦੇ ਤਹਿਤ ਸਾਨੂੰ ਸ਼ੂਦਰ ਦਾ ਦਰਜਾ ਦਿੱਤਾ ਗਿਆ ਸੀ। ਜੇ ਸ਼ੂਦਰ ਬੋਲਦਾ ਸੀ ਤਾਂ ਉਹਦੀ ਜ਼ੁਬਾਨ ਕੱਟੀ ਜਾਂਦੀ ਸੀ, ਸੁਣਦਾ ਤਾਂ ਕੰਨਾਂ ਸਿੱਕਾ ਢਾਲ ਕੇ ਪਾਇਆ ਜਾਂਦਾ ਸੀ, ਔਰ ਜੇ ਪੜ੍ਹਦਾ ਸੀ ਤਾਂ ਅੱਖਾਂ ਖਤਮ ਕਰ ਦਿੱਤੀਆਂ ਜਾਂਦੀਆਂ ਸੀ। ਸ਼ੂਦਰ ਕੋਈ ਜ਼ਮੀਨ ਜਾਇਦਾਦ ਦਾ ਹੱਕਦਾਰ ਨਹੀਂ ਸੀ, ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ। ਤੇ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਸਾਰੇ ਬੰਧਨਾਂ ਨੂੰ ਤੋੜ ਕੇ ਸਾਨੂੰ ਇਨਸਾਨੀਅਤ ਦੀ ਜ਼ਿੰਦਗੀ ਲੈ ਕੇ ਦਿੱਤੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜੇ ਸਾਹਿਬ ਕਾਂਸ਼ੀ ਰਾਮ ਨਾ ਪੈਦਾ ਹੁੰਦੇ ਤਾਂ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਨਹੀਂ ਪਤਾ ਲੱਗਣਾ ਸੀ। ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾ ਪੈਦਾ ਹੁੰਦੇ ਤੇ ਅੱਜ ਅਸੀਂ ਬੋਲ ਨਹੀਂ ਸਕਦੇ ਸੀ, ਤੁਸੀਂ ਸੁਣ ਨਹੀਂ ਸਕਦੇ ਸੀ, ਸਾਡੇ ਬੱਚੇ ਅੱਜ ਪੜ੍ਹ ਨਹੀਂ ਸਕਦੇ ਸੀ। ਕਿਉਂਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੈ ਕਿ ਬਾਬਾ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਔਰ ਜਿਸ ਤਰ੍ਹਾਂ ਗੁਰੂ ਸਾਹਿਬ ਸਾਨੂੰ ਇੱਕ ਰਸਤਾ ਦੱਸ ਕੇ ਗਏ ਹੈ ਵੀ ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲਹੈ ਨਿਜ ਬਲ ਸੇ ਰਹੈ, ਰਾਜ ਬਿਨਾ ਨਾ ਧਰਮ ਚੱਲਿਆ, ਧਰਮ ਬਿਨਾ ਸਭ ਦਲੇ ਮਲਿਆ। ਇਸ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ, ਐ ਮੇਰੇ ਸਮਾਜ ਦੇ ਲੋਕੋ, ਮੈਂ ਤੁਹਾਨੂੰ ਸੱਤਾ ਪ੍ਰਾਪਤੀ ਵਾਸਤੇ ਵੋਟ ਦੇ ਚੱਲਿਆ, ਤੁਸੀਂ ਆਪਣੀ ਸੰਦੂਕ 'ਚ ਆਪਣੀਆਂ ਵੋਟਾਂ ਪਾ ਕੇ ਆਪਦੇ ਰਾਜੇ ਪੈਦਾ ਕਰ ਲਿਓ। ਜਦੋਂ ਸੱਤਾ ਦੇ ਮੰਦਰ ਦੀ ਚਾਬੀ ਤੁਹਾਡੇ ਹੱਥ 'ਚ ਆ ਗਈ, ਤੁਹਾਡੀ ਤਕਦੀਰ ਦੇ 100 ਤਾਲੇ ਖੁੱਲ੍ਹ ਜਾਣਗੇ। ਔਰ ਸਾਹਿਬ ਕਾਂਸ਼ੀ ਰਾਮ ਨੇ ਨਾਅਰਾ ਦਿੱਤਾ ਸੀ ਕਿ ਵੋਟ ਹਮਾਰਾ ਰਾਜ ਤੁਮਾਰਾ, ਨਹੀਂ ਚੱਲੇਗਾ, ਨਹੀਂ ਚੱਲੇਗਾ। ਉਹ ਕਹਿੰਦਾ ਤੁਸੀਂ 100 ਦੇ ਵਿੱਚੋਂ 85 ਹੈ, 15 ਤੁਹਾਡੇ ਤੇ ਰਾਜ ਕਰ ਰਹੇ, ਤੁਹਾਨੂੰ 85 ਨੂੰ ਇਕੱਠੇ ਹੋ ਕੇ ਰਾਜ ਭਾਗ ਲੈਣਾ ਚਾਹੀਦਾ। ਰਾਜ ਭਾਗ ਦੇ ਵਿੱਚ ਸਾਰਾ ਕੁਛ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੀ ਔਰ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਮਾਇਆਵਤੀ ਮੁੱਖ ਮੰਤਰੀ ਬਣੀ। ਬੈਠਣ ਸਾਰ ਉਹਨੂੰ ਗਰੀਬਾਂ ਨੂੰ 3-3 ਕਿੱਲੇ ਜ਼ਮੀਨ ਦਿੱਤੀ, 14.5, 15 ਲੱਖ ਲੋਕਾਂ ਨੂੰ ਸਰਕਾਰੀ ਨੌਕਰੀ ਤੇ ਬਿਠਾਇਆ ਔਰ ਬੇਘਰਿਆਂ ਨੂੰ ਘਰ ਬਣਾ ਕੇ ਦਿੱਤੇ। ਪਹਿਲੀ ਤੋਂ ਲੈ ਕੇ ਐਮਏ ਤੱਕ ਵਿੱਦਿਆ ਫ੍ਰੀ ਕੀਤੀ ਔਰ ਜਿੰਨੇ ਵੀ ਆਈਪੀਐਸ ਕੋਰਸ ਜਿੰਨੇ ਵੀ ਸਾਰੇ ਫ੍ਰੀ ਕੀਤੇ। ਇਸ ਕਰਕੇ ਸਾਡੇ ਵਾਲਮੀਕੀ ਮਜ਼੍ਹਬੀਆਂ ਦੀ ਕੁੜੀ ਟੀਨਾ ਢਾਬਾ ਆਲ ਇੰਡੀਆ 'ਚੋਂ ਫਸਟ ਆਈ। ਜੇ ਉਹਦੇ ਪਿਓ ਨੇ ਦਿਹਾੜੀਆਂ ਕਰਕੇ, ਜੋਤੇ ਲਾ ਕੇ, ਕੱਖ ਖੋਤ ਕੇ ਪੜ੍ਹਾਉਣੀ ਹੁੰਦੀ, ਸ਼ਾਇਦ ਉਹ ਅੱਜ ਐਸਐਸਪੀ ਲੱਗੀ ਨਜ਼ਰ ਨਹੀਂ ਆਉਣੀ ਸੀ। ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ ਆਉਣ ਵਾਲਾ ਸਮਾਂ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ ਲਿਆਈਏ, ਜੋ ਗਰੀਬਾਂ, ਮਜ਼ਲੂਮਾਂ ਅਤੇ ਜੋ ਗੁਰੂ ਚਾਹੁੰਦੇ ਕਿ ਸਭੇ ਸਾਂਝੀਵਾਲ ਦੇਣ, ਕੋਈ ਨਾ ਦਿਸੇ ਅਵਾਰਾ ਜੀਉ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ, ਸਭਨ ਕੋ ਮਿਲੇ ਅੰਨ, ਛੋਟ ਬੜੇ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇਹ ਵਿਚਾਰਧਾਰਾ ਅਸੀਂ ਲਾਗੂ ਕਰਨਾ ਚਾਹੁੰਦੇ ਹਾਂ। ਆਪਾਂ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਵਿੱਚ ਅੱਜ ਖੁਸ਼ੀ ਦੇ ਮੌਕੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦਿਹਾੜੇ ਦੇ ਉੱਤੇ ਵਧਾਈ ਦਿੰਦਾ ਹੋਇਆ ਇੱਕ ਪ੍ਰਣ ਕਰਦੇ ਹਾਂ ਕਿ ਅੱਜ ਆਪਾਂ ਇੱਥੋਂ ਕਸਮ ਖਾ ਕੇ ਜਾਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮਿਹਨਤ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲੈ ਕੇ ਆਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਆਉਣ ਵਾਲੀਆਂ ਚੋਣਾਂ ਬਾਰੇ ਆਪਣਾ ਕੀ ਵਿਚਾਰ?
ਆਉਣ ਵਾਲੀਆਂ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਪਹਿਲਾਂ ਅਕਾਲੀ ਦਲ ਨਾਲ ਗੱਠਜੋੜ ਸੀ। ਜਦੋਂ ਦੇਖਿਆ ਵੀ ਅਕਾਲੀ ਦਲ ਜਿਹੜਾ ਬੀਜੇਪੀ ਵੱਲ ਜ਼ਿਆਦਾ ਝੁਕਾਅ ਕਰ ਰਿਹਾ, ਤਾਂ ਬਹੁਜਨ ਸਮਾਜ ਪਾਰਟੀ ਨੂੰ ਆਪਦਾ ਸਮਝੌਤਾ ਤੋੜ ਕੇ ਆਉਣ ਵਾਲੀਆਂ 13 ਦੀਆਂ 13 ਸੀਟਾਂ ਤੇ ਬਹੁਜਨ ਸਮਾਜ ਪਾਰਟੀ ਲੜੂਗੀ ਔਰ ਚਾਰ ਪੰਜ ਸੀਟਾਂ ਤੇ ਅਸੀਂ ਡਿਕਲੇਅਰ ਵੀ ਕਰ ਦਿੱਤਾ ਹੈ। ਜੈ ਭੀਮ, ਜੈ ਭਾਰਤ।
ਹਾਂਜੀ, ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿੰਨੀ ਵੀ ਸੰਗਤ ਪਿੰਡ ਤੱਪੜ ਹਰਨੀਆਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ ਪਹੁੰਚੀਆਂ, ਜਿਸ ਵਿੱਚ ਮੁੱਖ ਚੀਫ ਗੈਸਟ ਐਡਵੋਕੇਟ ਪਰਵਿੰਦਰ ਕੌਰ ਜੀ ਬਾਜਵਾ, ਅਤੇ ਇਸ ਦਫ਼ਤਰ ਦੀ ਜੋ ਝੰਡੇ ਦੀ ਰਸਮ ਹੈ, ਉਸ ਨੂੰ ਪੂਰਾ ਕਰਨ ਲਈ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਸੰਤ ਰਾਮ ਜੀ ਮੱਲੀਆਂ ਔਰ ਬਾਕੀ ਥਾਣੇਦਾਰ ਹਰਦੇਵ ਸਿੰਘ ਸਾਹਿਬ ਔਰ ਜਿੰਨੀ ਵੀ ਬਹੁਜਨ ਸਮਾਜ ਪਾਰਟੀ ਜਗਰਾਉਂ ਦੀ ਸਮੁੱਚੀ ਟੀਮ, ਬੀਬੀਆਂ, ਬੱਚੇ, ਭੈਣਾਂ, ਬਜ਼ੁਰਗ ਜੋ ਵੀ ਪਹੁੰਚੇ ਹੈ, ਸਾਰਿਆਂ ਦਾ ਮੈਂ ਆਪਣੇ ਔਰ ਆਪਣੇ ਪਰਿਵਾਰ ਵੱਲੋਂ ਜੀ ਆਇਆਂ ਕਹਿੰਦਾ ਹੈ ਅਤੇ ਉਮੀਦ ਕਰਦਾ ਹਾਂ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਤੱਪੜ ਹਰਨੀਆਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬਰਥਡੇ ਦੀਆਂ ਰੌਣਕਾਂ ਲੱਗਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ, ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਮੁੱਚੇ ਬਹੁਜਨ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ 133ਵੇਂ ਜਨਮ ਦਿਨ ਦੀਆਂ ਬਹੁਤ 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 ਮੁਬਾਰਕਾਂ ਤੇ ਆਸ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਇਸ ਜਨਮ ਤੋਂ ਸੇਧ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਦੇ ਲੋਕ ਇਸ ਦੇਸ਼ ਦੇ ਵਿੱਚ ਆਪਣਾ ਰਾਜ ਸਥਾਪਿਤ ਕਰਨਗੇ, ਜਿਹੜਾ ਕਿ ਇਹਨਾਂ ਤੋਂ ਹਜ਼ਾਰਾਂ ਸਾਲਾਂ ਦਾ ਰੁੱਸਿਆ ਹੋਇਆ, ਖੁੱਸਿਆ ਹੋਇਆ ਰਾਜ ਹੈ। ਅੱਜ ਅਸੀਂ ਆਪਣੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਜਿਹੜੀ ਅਸੀਂ ਆਪਣੀ ਜਿਹੜੀ ਸਟ੍ਰੈਟਜੀ ਹੈਗੀ ਆ, ਉਹ ਤਾਂ ਡਿਸਕਲੋਜ਼ ਨਹੀਂ ਕਰਾਂਗੇ ਸਾਡੀ ਪਾਰਟੀ ਦੀ, ਪਰ ਅਸੀਂ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਜਨ ਸਮਾਜ ਪਾਰਟੀ ਕਿਸ ਤਰੀਕੇ ਦੇ ਨਾਲ ਇੱਕ ਮਜ਼ਬੂਤ ਧਿਰ ਬਣੇ, ਉਹਦੀ ਅਸੀਂ ਰਣਨੀਤੀ ਦੇ ਤਹਿਤ ਅੱਜ ਸੂਬੇਦਾਰ ਸਰਦਾਰ ਸਾਧੂ ਸਿੰਘ ਜੀ, ਸਰਦਾਰ ਲਛਮਣ ਸਿੰਘ ਜੀ, ਹਰਜੀਤ ਸਿੰਘ ਜੀ, ਸਾਡੇ ਹੋਰ ਥਾਣੇਦਾਰ ਸਾਹਿਬ ਵੀਰ ਜੀ ਤੇ ਜਿੰਨੇ ਸਾਰੇ ਸਾਥੀਆਂ ਨੇ ਮਿਲ ਕੇ ਤੱਪੜ ਹਰਨੀਆਂ ਵਿਖੇ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਦਾ ਵੀ ਉਦਘਾਟਨ ਕੀਤਾ ਹੈ ਤੇ ਨਾਲ ਦੀ ਨਾਲ ਅੱਜ ਬਾਬਾ ਸਾਹਿਬ ਜੀ ਦਾ ਅਸੀਂ ਜਿਹੜਾ ਜਨਮ ਦਿਹਾੜਾ ਵੀ ਮਨਾ ਰਹੇ ਹਾਂ। ਇਹਦਾ ਕਾਰਨ ਇਹ ਹੈ ਕਿ ਅਸੀਂ ਵਿਧਾਨ ਸਭਾ ਹਲਕਾ ਜਗਰਾਉਂ ਦੇ ਵੱਲੋਂ ਅਸੀਂ ਸਰਦਾਰ ਸਾਧੂ ਸਿੰਘ ਤੱਪੜ ਜੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਦੇ ਲਈ ਵੀ ਪਾਰਟੀ ਦੀ ਟਿਕਟ ਲਈ ਵੀ ਅਪਲਾਈ ਕੀਤਾ। ਜੇਕਰ ਪਾਰਟੀ ਟਿਕਟ ਦਿੰਦੀ ਆ ਦੀ ਬੈਸਟ, ਨਾ ਵੀ ਦਊਗੀ ਤਾਂ ਅਸੀਂ ਸਾਰੇ ਤਨ ਮਨ ਧਨ ਦੇ ਨਾਲ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰਾਂਗੇ। ਪੂਰੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜਿਹੜੇ ਪਾਰਟੀ ਦੇ ਦਫ਼ਤਰ ਖੋਲ੍ਹਾਂਗੇ।